Pind Di Juhe Khadeya Pipal, Ajj Vi Hakaa Marey. ਲੰਘਦੇ ਸੂਏ 'ਚ ਵਗਦਾ ਪਾਣੀ, ਅੱਜ ਵੀ ਤੈਨੂੰ ਪੁਕਾਰੇ। ਚੜ੍ਹਦਾ ਚੰਨ ਤੇ ਡੁੱਬਦਾ ਸੂਰਜ, ਇੱਕ ਦਿਨ ਚੜ੍ਹੇ ਇੱਕ ਜਾਵੇ। ਉੱਡਦਾ ਚੰਬਾ ਚਿੜੀਆਂ ਦਾ, ਮੁੜ ਰੋਜ਼ ਪਰਤ ਉਹ ਆਵੇ। ਪੈੜ ਪੱਬਾਂ ਦੀ ਖੁਸ਼ਬੂ ਤੇਰੀ, ਅੱਜ ਵੀ ਗਲੀਆਂ ਮਹਿਕਾਵੇ। ਮੁੜਿਆ ਸੱਜਣਾ ਮੁੜਿਆ, ਮੁੜਿਆ ਸੱਜਣਾ ਮੁੜਿਆ, ਜਾਂਦੇ ਰਾਹ ਸ਼ਹਿਰ ਤੇ ਕਿਤੇ ਨਜ਼ਰ ਤੂੰ ਵੀ ਆਵੇਂ। ਚੜ੍ਹਦਾ ਸੂਰਜ ਲੱਭੇ ਤੈਨੂੰ ਤੇ ਡੁੱਬਦਾ ਪਿੱਪਲ ਨੂੰ ਕਹਿ ਜਾਵੇ। ਖ਼ਬਰ ਯਾਰ ਦੀ ਹੈ ਨੀ ਕੋਈ, ਖੌਰੇ ਭਲਕੇ ਪਰਤ ਉਹ ਆਵੇ। ਖ਼ਬਰ ਯਾਰ ਦੀ ਹੈ ਨੀ ਕੋਈ, ਖੌਰੇ ਭਲਕੇ ਪਰਤ ਉਹ ਆਵੇ। Pind Di Juhe Khadeya Pipal, Ajj Vi Hakaa Marey. ਲੰਘਦੇ ਸੂਏ 'ਚ ਵਗਦਾ ਪਾਣੀ, ਅੱਜ ਵੀ ਤੈਨੂੰ ਪੁਕਾਰੇ। ਮੁੜਿਆ ਸੱਜਣਾ ਮੁੜਿਆ, ਮੁੜਿਆ ਸੱਜਣਾ ਮੁੜਿਆ।